ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਬਚੀ ਹੋਈ ਆਪਣੀ ਮੂੰਗੀ ਦੀ ਦਾਲ ਹੈ ਤੇ ਆਪਾਂ ਅੱਜ ਇਹਦੇ ਨਾਲ ਪਰੌਠੇ ਬਣਾਵਾਂਗੇ ਤੇ ਬਹੁਤ ਹੀ ਟੇਸਟੀ ਪਰੌਠੇ ਬਣਦੇ ਆ ਤੇ ਨਾਲੇ ਸੌਫਟ ਬਣਦੇ ਆ। ਦਾਲ ਕੋਈ ਵੀ ਹੋਵੇ, ਮੂੰਗੀ ਦੀ ਹੋਵੇ, ਛੋਲਿਆਂ ਦੀ ਹੋਵੇ, ਮਾਹਾਂ ਦੀ, ਕਾਸੇ ਦੀ ਦਾਲ ਬਚੀ ਹੋਵੇ ਨਾ, ਤੇ ਉਹਦੇ ਪਰੌਠੇ ਬਹੁਤ ਵਧੀਆ ਬਣ ਜਾਂਦੇ ਆ। ਚਲੋ ਜੀ, ਹੁਣ ਆਪਾਂ ਨਾ ਵੱਡਾ ਬਾਉਲ ਲੈਂਦੇ ਆ ਤੇ ਆਪਾਂ ਇਹਦੇ ਵਿੱਚ ਨਾ ਹੁਣ ਆਹ ਦਾਲ ਪਾ ਲਾਂਗੇ। ਆਪਾਂ ਇੱਕ ਵਾਰ ਥੋੜ੍ਹੇ ਪਾਣਾ ਪਾਵਾਂਗੇ, ਜਿੰਨੇ ਸਾਨੂੰ ਪਰੌਠੇ ਚਾਹੀਦੇ ਅਸੀਂ ਓਨੇ ਪਾਵਾਂਗੇ ਤੇ ਦਾਲ ਲੋੜ ਪਈ ਤਾਂ ਅਸੀਂ ਹੋਰ ਵੀ ਪਾ ਸਕਦੇ ਹਾਂ। ਹੁਣ ਆਪਾਂ ਇਹਦੇ ਵਿੱਚ ਨਾ ਨਮਕ ਮਿਰਚ ਵੀ ਪਾ ਦਿਆਂਗੇ, ਨਮਕ ਤੇ ਮਿਰਚ ਤੇ ਜੀਰਾ। ਇਹ ਆਪਾਂ ਨਾ ਆਟੇ ਦੇ ਹਿਸਾਬ ਨਾਲ ਪਾਈ ਜਾਂਦੇ, ਦਾਲ ਦੇ ਵਿੱਚ ਤਾਂ ਹੈਗੇ ਹੀ ਆ ਆਪਣੇ ਮਸਾਲੇ, ਆਟੇ ਦੇ ਹਿਸਾਬ ਨਾਲ ਪਾਉਣੇ ਪੈਂਦੇ ਆਪਾਂ ਨੂੰ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਧਨੀਆ, ਹਰਾ ਧਨੀਆ ਤੇ ਆਪਣੀ ਹਰੀ ਮਿਰਚ ਕੱਟੀ, ਇਹ ਪਾ ਦਿਆਂਗੇ। ਆਪਾਂ ਇਹਦੇ ਵਿੱਚ ਪਿਆਜ਼ ਵੀ ਪਾ ਸਕਦੇ, ਮੈਂ ਪਿਆਜ਼ ਨਹੀਂ ਪਾਉਂਦੀ। ਤੇ ਇੱਧਰ ਮੈਂ ਆਪਾਂ ਨੇ ਥੋੜ੍ਹਾ ਜਿਹਾ ਪਾਲਕ ਕੱਟਿਆ ਸੀ ਤੇ ਪਾਲਕ ਪਾ ਲਾਂਗੇ ਆਪਾਂ। ਤੇ ਮਸਾਲੇ ਆਪਾਂ ਕੋਈ ਹੋਰ ਵੀ ਜੇ ਪਾਉਣੇ ਹੋਣ ਤਾਂ ਪਾ ਸਕਦੇ ਹਾਂ, ਤੇ ਵੈਸੇ ਮੈਂ ਤਾਂ ਨਾਰਮਲ ਜਿਹੇ ਮਸਾਲੇ ਪਾਏ ਆ। ਤੇ ਹੁਣ ਆਪਾਂ ਇਹਨੂੰ ਮਿਕਸ ਕਰਕੇ ਨਾ ਤੇ ਇਹਦੇ ਵਿੱਚ ਹੁਣ ਆਟਾ ਕਣਕ ਦਾ ਆਪਾਂ ਮਿਕਸ ਕਰਾਂਗੇ। ਇਸ ਤਰ੍ਹਾਂ ਕਰਕੇ ਨਾ ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਲੈਂਦੇ। ਆਟਾ ਆਪਾਂ ਮਿਕਸ ਕਰ ਲਿਆ ਤੇ ਆਪਾਂ ਨਾ ਥੋੜ੍ਹੀ ਜਿਹੀ ਦਾਲ ਹੋਰ ਪਾਵਾਂਗੇ, ਕਿਉਂਕਿ ਆਪਾਂ ਨੂੰ ਆਟਾ ਵੀ ਪਾਉਣਾ ਪਊਗਾ ਨਾ। ਆਪਾਂ ਦਾਲ ਸਾਰੀ ਪਾ ਲੈਂਦੇ ਹਾਂ, ਦਾਲ ਨਾਲ ਹੀ ਆਪਣੇ ਪਰੌਠੇ ਵਧੀਆ ਪੋਲੇ ਬਣਨਗੇ। ਤੇ ਹੁਣ ਆਪਾਂ ਹੱਥ ਨਾਲ ਹੀ ਮਸਲ ਲਾਂਗੇ ਇਹਨੂੰ। ਇੱਕ ਚਮਚ ਨਾ ਆਪਾਂ ਆਟੇ ਦਾ ਹੋਰ ਪਾਵਾਂਗੇ, ਵੱਡਾ ਚਮਚ ਆਪਣਾ ਇਹ ਪਾਵਾਂਗੇ ਬਸ। ਇਹਦੇ ਨਾਲ ਆਪਣਾ ਆਟਾ ਬਹੁਤ ਹੀ ਵਧੀਆ ਬਣ ਜਾਊਗਾ। ਲਓ ਜੀ, ਆਪਣਾ ਆਟਾ ਨਾ ਬਹੁਤ ਵਧੀਆ ਗੁੱਝ ਗਿਆ। ਤੇ ਹੁਣ ਨਾ ਆਪਾਂ ਉੱਤੇ ਥੋੜ੍ਹਾ ਜਿਹਾ ਘਿਓ ਲਾ ਕੇ ਨਾ ਇਹਨੂੰ ਤੇ ਰੱਖ ਦਿਆਂਗੇ ਦਸ ਕੁ ਮਿੰਟ ਰੈਸਟ ਵਾਸਤੇ। ਇਸ ਤਰ੍ਹਾਂ ਕਰਕੇ ਆਪਾਂ ਥੋੜ੍ਹਾ ਜਿਹਾ ਘਿਓ ਲਾ ਦਿੰਦੇ। ਹੁਣ ਆਪਾਂ ਇਹਨੂੰ ਦਸ ਕੁ ਮਿੰਟ ਰੈਸਟ 'ਤੇ ਰੱਖਾਂਗੇ। ਆਪਣੇ ਆਟੇ ਨੂੰ ਨਾ ਦਸ ਮਿੰਟ ਹੋ ਗਏ ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਮਸਲ ਲਾਂਗੇ, ਘਿਓ ਲਾ ਕੇ ਨਾ ਹੱਥ ਨਾਲ ਥੋੜ੍ਹਾ ਜਿਹਾ ਹੋਰ ਮਸਲ ਲਾਂਗੇ, ਥੋੜ੍ਹਾ ਜਿਹਾ ਸੌਫਟ ਹੋ ਜਾਊਗਾ ਤੇ ਆਪਣੇ ਪਰੌਂਠੇ ਬਹੁਤ ਵਧੀਆ ਬਣਨਗੇ। ਫਿਰ ਇਸ ਤਰ੍ਹਾਂ ਕਰਕੇ ਆਪਾਂ ਤਿਆਰ ਕਰ ਲੈਂਦੇ। ਆਟਾ ਆਪਾਂ ਮਸਲ ਕੇ ਸੌਫਟ ਕਰ ਲਿਆ, ਉੱਤੇ ਥੋੜ੍ਹਾ ਜਿਹਾ ਘਿਓ ਹੋਰ ਲਾ ਦਿੰਦੇ। ਤੇ ਹੁਣ ਨਾ ਆਪਾਂ ਇਹਦੇ ਪੇੜੇ ਬਣਾਵਾਂਗੇ, ਹੱਥ ਨੂੰ ਘਿਓ ਲਾ ਕੇ ਨਾ ਪੇੜੇ ਬਣਾਵਾਂਗੇ ਆਪਾਂ ਇਹਦੇ। ਇਹ ਨਾ ਆਪਦੇ ਹਿਸਾਬ ਨਾਲ ਛੋਟੇ ਵੱਡੇ ਜਿੱਡੇ ਜਿੱਡੇ ਆਪਾਂ ਬਣਾਉਣੇ ਆ, ਓਡੇ ਓਡੇ ਆਪਾਂ ਬਣਾ ਸਕਦੇ। ਤੇ ਬਹੁਤ ਹੀ ਆਸਾਨੀ ਤਰੀਕੇ ਨਾਲ, ਬਹੁਤ ਹੀ ਬਚੀ ਹੋਈ ਦਾਲ ਨਾਲੇ ਤਾਂ ਆਪਣੀ ਬਿਲੇ ਲੱਗ ਜਾਂਦੀ ਹੈ ਤੇ ਨਾਲੇ ਵਧੀਆ ਸਵਾਦਿਸ਼ਟ ਪਰੌਂਠੇ ਬਣਨਗੇ ਆਪਣੇ। ਹੁਣ ਆਪਾਂ ਲੈਂਦੇ ਚਕਲਾ।
ਹੁਣ ਆਪਾਂ ਨਾ ਪਰੌਠਾ ਬਣਾਉਣੇ, ਇਹਨੂੰ ਭੰਨ ਲੈਂਦੇ ਹਾਂ ਪੇੜੇ ਨੂੰ। ਤਵਾ ਆਪਣਾ ਰੱਖਿਆ ਹੋਇਆ ਗਰਮ। ਆਪਾਂ ਇਹਨੂੰ ਤਿਕੋਨੇ ਬਣਾਉਣੇ ਤਿਕੋਨੇ ਬਣਾ ਸਕਦੇ ਹਾਂ, ਚੌਰਸ ਬਣਾਉਣੇ ਚੌਰਸ, ਅਤੇ ਜੇ ਰੋਟੀ ਬਣਾਉਣੀ ਆਪਾਂ ਰੋਟੀ ਵੀ ਬਹੁਤ ਵਧੀਆ ਬਣਦੀ ਹੈ ਇਹਦੀ। ਇਸ ਤਰ੍ਹਾਂ ਕਰਕੇ ਆਪਾਂ ਵਿੱਚ ਘਿਓ ਲਾ ਕੇ ਨਾ ਪਰੌਠੇ ਬਣਾ ਲਾਂਗੇ। ਹੁਣ ਆਪਾਂ ਇਹਨੂੰ ਵੇਲ ਲਾਂਗੇ। ਅੱਜ ਪਰੌਠਾ ਆਪਣਾ ਵੇਲਿਆ ਗਿਆ, ਬਹੁਤ ਵਧੀਆ ਬਣ ਗਿਆ। ਅਤੇ ਹੁਣ ਆਪਾਂ ਨਾ ਤਵਾ ਆਪਣਾ ਗਰਮ ਹੋ ਗਿਆ ਅਤੇ ਆਪਾਂ ਇਹਦੇ ਉੱਤੇ ਘਿਓ ਪਾ ਦਿੰਦੇ ਹਾਂ। ਅਤੇ ਹੁਣ ਆਟਾ ਲੈ ਕੇ ਨਾ ਉਵੇਂ ਤਾਂ ਹੱਥ ਮੱਚ ਜਾਂਦਾ, ਜਾਂ ਰੋਟੀ ਫੇਰ ਦਿਓ ਉੱਤੇ ਜਾਂ ਆਟਾ ਫੇਰ ਦਿਓ। ਇਸ ਤਰ੍ਹਾਂ ਕਰਕੇ ਤਵਾ ਆਪਣਾ ਚੋਪੜਿਆ ਗਿਆ। ਹੁਣ ਆਪਾਂ ਉੱਤੇ ਇਹਦੇ ਪਰੌਠਾ ਪਾ ਦਿਆਂਗੇ। ਹੁਣ ਆਪਾਂ ਇਹਦਾ ਪਾਸਾ ਪਲਟ ਦਿੰਦੇ ਹਾਂ ਇਸ ਤਰ੍ਹਾਂ ਕਰਕੇ। ਜਦੋਂ ਦੂਸਰੇ ਪਾਸੇ ਸੇ ਆਪਾਂ ਇੱਕ ਸਾਈਡ 'ਤੇ ਘਿਓ ਲਾਵਾਂਗੇ, ਇੱਧਰਲੀ ਸਾਈਡ ਨਹੀਂ ਲਾਉਂਦੇ, ਦੂਸਰੀ ਸਾਈਡ ਲਾਵਾਂਗੇ। ਜਦੋਂ ਉੱਧਰ ਸੇਕਿਆ ਗਿਆ ਨਾ, ਉਦੋਂ ਆਪਾਂ ਘਿਓ ਲਾਵਾਂਗੇ। ਓਨਾ ਟਾਈਮ ਆਪਾਂ ਦੂਸਰਾ ਪਰੌਠਾ ਬਣਾ ਲੈਂਦੇ ਹਾਂ। ਇੱਧਰ ਮੈਂ ਪੇੜਾ ਬਣਾ ਕੇ ਰੱਖ ਲਿਆ ਅਤੇ ਹੁਣ ਆਪਾਂ ਇਹਨੂੰ ਵੇਲ ਲੈਂਦੇ ਹਾਂ ਅਤੇ ਫਿਰ ਮੈਂ ਪਰੌਠਾ ਬਣਾ ਲੈਂਦੀ ਹਾਂ ਇਹਦਾ। ਹੁਣ ਆਪਾਂ ਘਿਓ ਲਾ ਲਿਆ ਉੱਤੇ ਅਤੇ ਹੋਰ ਘਿਓ ਇੱਧਰਲੀ ਸਾਈਡ 'ਤੇ ਆਪਾਂ ਲਾ ਲਾਂਗੇ। ਹੁਣ ਇਸ ਤਰ੍ਹਾਂ ਕਰਕੇ ਅਤੇ ਹੁਣ ਆਪਾਂ ਇਹਨੂੰ ਵੇਲ ਲਾਂਗੇ। ਅਤੇ ਹੁਣ ਆਪਾਂ ਨਾ ਦੂਸਰੇ ਪਰੌਠੇ ਦਾ ਸਾਈਡ ਬਦਲ ਦਿੰਦੇ ਹਾਂ। ਦੇਖੋ, ਹੁਣ ਆਪਾਂ ਇਸ ਸਾਈਡ 'ਤੇ ਘਿਓ ਲਾਵਾਂਗੇ। ਇਹ ਨਾ ਬਹੁਤ ਹੀ ਕਰਾਰੇ ਅਤੇ ਕੁਰਕੁਰੇ ਅਤੇ ਵਧੀਆ ਬਣਦੇ ਪਰੌਠੇ ਜਿਹੜੇ ਬਚੀ ਹੋਈ ਦਾਲ ਦੇ, ਬਹੁਤ ਹੀ ਵਧੀਆ ਬਣਦੇ ਆ। ਹੁਣ ਆਪਾਂ ਇਹਨੂੰ ਸੇਕ ਕੇ ਅਤੇ ਲਾਹ ਲਾਂਗੇ। ਹਾਂਜੀ, ਪਰੌਠਾ ਆਪਾਂ ਬਣ ਕੇ ਹੋ ਗਿਆ ਤਿਆਰ ਅਤੇ ਆਪਾਂ ਰੱਖਤਾ ਪਲੇਟ ਦੇ ਵਿੱਚ ਅਤੇ ਹੁਣ ਆਪਾਂ ਦੂਸਰਾ ਪਾ ਦਿਆਂਗੇ। ਹਾਂ ਦੇਖੋ, ਉਸ ਤਰ੍ਹਾਂ ਹੀ ਆਪਾਂ ਹੁਣ ਇਹਨੂੰ ਸੇਕ ਲਾਂਗੇ। ਹਾਂਜੀ, ਪਰੌਠੇ ਬਣ ਕੇ ਹੋ ਗਏ ਤਿਆਰ ਅਤੇ ਆਪਾਂ ਗੈਸ ਆਫ ਕਰ ਦਿੰਦੇ ਹਾਂ ਅਤੇ ਹੁਣ ਆਪਾਂ ਤੁਹਾਨੂੰ ਵਿਖਾਉਣੇ ਆ ਸਰਵ ਕਰਕੇ। ਹਾਂਜੀ, ਆਪਾਂ ਦਹੀਂ ਲੈ ਲਿਆ ਅਤੇ ਹੁਣ ਆਪਾਂ ਰੱਖਾਂਗੇ ਇਹਦੇ ਵਿੱਚ ਪਰੌਠੇ ਜਿਹੜੇ ਆਪਾਂ ਬਣਾਏ ਆ ਹੁਣ।
ਦੇਖੋ ਜੀ, ਆਪਣੀ ਬਚੀ ਹੋਈ ਦਾਲ ਦੇ ਪਰੌਂਠੇ ਬਣ ਕੇ ਹੋ ਗਏ ਤਿਆਰ ਤੇ ਬਹੁਤ ਹੀ ਵਧੀਆ ਬਣੇ, ਨਾਲੇ ਕੁਰਕੁਰੇ ਨਾਲੇ ਟੇਸਟੀ ਆ। ਆਟਾ ਨਾ ਜ਼ਿਆਦਾ ਪਾਇਓ ਤੇ ਦਾਲ ਥੋੜ੍ਹੀ ਜ਼ਿਆਦਾ ਹੋਣੀ ਚਾਹੀਦੀ, ਫਿਰ ਇਹ ਬਹੁਤ ਵਧੀਆ ਬਣਦੇ ਆ। ਤੇ ਮਸਾਲੇ ਤੇ ਜੇ ਆਪਣਾ ਮੇਥੀ ਵਗੈਰਾ ਪਾਉਣਾ ਤਾਂ ਪਾ ਸਕਦੇ ਆ ਆਪਾਂ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।